ਪਿੰਡ ਵਾਲੇ ਨਹੀਂ ਯਾਰ ਸਾਰੇ ਯਾਰ, ਪਿੰਡ ਵਾਲੇ ਅੱਗੇ ਆ ਜਾ ਕਰੋ ਯਾਰ, ਪਿੰਡ ਵਾਲੇ ਅੱਗੇ ਆ ਜਾ ਕਰੋ, ਪਿੰਡ ਵਾਲੇ ਸਾਰੇ ਅੱਗੇ ਆ ਜਾਓ,
ਇੱਧਰ ਨੂੰ ਹੋ ਜਾਓ। ਇੱਧਰ ਆਓ। ਹਾਂ ਬਾਈ, ਦੂਜੇ ਮਾੜਾ ਫੋਟੋ ਵਾਲੇ ਪਿੱਛੇ ਹੋ ਜਾਇਆ ਕਰੋ।
ਘੱਗਰ ਦੇ ਪੁਲ ਤੇ
ਇੱਧਰ ਨੂੰ ਆ ਜਾਣਾ ਪੁਲ ਵਾਲੀ ਸਾਈਡ।
ਪਿੰਡ ਵਾਲੇ। ਸਤਿੰਦਰ ਵੀ
ਇਹ ਬਾਈ ਜੀ ਸਾਨੂੰ ਨਾ ਦੁੱਖ ਹੈ ਬਹੁਤ ਵੱਡਾ। ਤੇ ਇਹ 2000 ਆਪਣਾ 13 ਤੋਂ ਪਹਿਲਾਂ ਬੀਬੀ ਭੱਠਲ ਨੇ ਜੀ ਸਾਡਾ ਇਹ 2000 ਕਿੱਲਾ ਰਿਕਵਾਇਰ,
ਰਾਜਾ ਵੜਿੰਗ ਪਹੁੰਚ ਚੁੱਕੇ ਹਨ। ਘੱਗਰ ਦਾ ਜਾਇਜ਼ਾ ਲੈਂਦੇ ਹੋਏ ਦੇਖ ਰਹੇ
ਇਹ ਦੇਖੀ ਇਹਨਾਂ ਨੂੰ
2000 ਕਿੱਲਾ ਰਿਕਵਾਇਰ ਕਰਵਾਉਣਾ ਸੀ ਜੀ ਬੀਬੀ ਭੱਠਲ ਨੇ। 22 ਕਿਲੋਮੀਟਰ ਪਿਛਲਾ ਬਣ ਗਿਆ, 18 ਕਿਲੋਮੀਟਰ ਸਾਡਾ ਰਹਿ ਗਿਆ, 40 ਕਿਲੋਮੀਟਰ ਦਾ ਟੁਕੜਾ ਸੀ ਪਿਛਲਾ ਤਾਂ ਬੀਬੀ ਨੇ ਕਰਵਾਤਾ ਸੀ ਜੀ 2013 ਤੋਂ ਪਹਿਲਾਂ।
ਬਾਹਰ ਹੀ ਨਿਕਲਦਾ ਦੇਖਦੀ
ਉਹ ਸਾਰਾ ਬੰਨ ਕੇ ਪਾਣੀ ਸਾਡੇ ਆ ਗਿਆ ਉਰੇ। ਇਹਦਾ ਕੋਈ ਹੱਲ ਨਹੀਂ ਜੀ। ਹੁਣ ਅਸੀਂ ਮੰਗ ਤੰਗ ਅੱਗੇ, ਹੁਣ ਬਾਈ ਆਪਣਾ ਰਾਹੁਲ ਦਾ ਬੇਟਾ ਆਇਆ ਜੀ, ਤੇਲ ਦੇ ਕੇ ਗਿਆ ਤੇ ਕੋਈ ਸਾਨੂੰ ਥੈਲੇ ਦੇ ਕੇ ਉਹਨਾਂ ਨੂੰ ਮੰਗ ਤੰਗ ਕੇ ਸਾਰਦੇ ਆ ਜੀ ਅਸੀਂ।
ਦੇਖ ਰਹੇ ਹੋ ਮੂਣਕ ਵਿਖੇ ਘੱਗਰ ਦਰਿਆ ਦੀਆਂ ਤਸਵੀਰਾਂ, ਜਿੱਥੇ ਕਿ
ਆ ਜਿਹੜਾ ਬੰਨ ਮਾਰਿਆ ਤੁਸੀਂ?
ਹਾਂ, ਸਾਰਾ ਸਾਡਾ ਲਾਇਆ ਇਹ ਇੱਥੋਂ 14 ਕਿਲੋਮੀਟਰ ਹੈ ਜੀ, 4 ਕਿਲੋਮੀਟਰ ਪਿੱਛੇ ਹੈ
ਬਾਈ ਰੌਲ ਇੰਦਰ ਸਿੰਘ ਸਿੱਧੂ ਭੱਠਲ
ਇਹ ਸੰਗਤ
ਸਾਡਾ।
ਉਹ ਵੀ ਉਹਨਾਂ ਦੇ ਨਾਲ ਨੇ।
ਵੱਲੋਂ ਮਾਰਿਆ ਗਿਆ ਜੀ ਪਿੱਛੇ।
ਰਘਵੀਰ ਸਿੰਘ ਸੈਣੀ ਸਾਬਕਾ
ਇਹੀ ਕਹਿੰਦਾ ਤੇ ਹਾਂਜੀ ਹਾਂਜੀ ਬਾਈ, ਤਿੰਨ ਉਰੇ ਆ ਗਏ ਨੇ, ਦੋ ਕੜਾਇਲਾਂ ਨੇ ਦੇ ਦੇ ਜੀ ਤਿੰਨ।
ਭਾਜੀ ਇਹ ਜਤਿੰਦਰ ਜਲੂਰ ਹੈ, ਜਿਨ੍ਹਾਂ ਨੇ ਸਾਰਾ ਸਟਿੰਗ ਕੀਤਾ ਸੀਗਾ ਜੀ ਇੱਥੇ, ਜਿਨ੍ਹਾਂ ਨੇ ਜਤਿੰਦਰ ਇਹ ਹੈ ਭਾਈ, ਇਹਨਾਂ ਨੇ ਸਟਿੰਗ ਕੀਤਾ
ਬਈ ਮੈਂ ਤਿੰਨ ਇੱਧਰ ਪਾਰ ਦੇ ਤੇ ਅੱਛਾ, ਮਿੱਟੀ ਦਾ ਬਾਈ ਜੀ ਤੁਹਾਨੂੰ ਉਹ ਪਰਚੀਆਂ ਅਸੀਂ ਭੇਜਾਂਗੇ ਤੇ ਤੁਹਾਡੀਆਂ ਟਰਾਲੀਆਂ ਆ ਰਹੀਆਂ। ਹਾਂ, ਮਿੱਟੀ ਆ ਰਹੀ ਹੈ ਜੀ, ਉਹ ਤੁਹਾਡੀਆਂ ਪਰਚੀਆਂ ਬਾਅਦ ਚ
ਬੁਲਾਵਾ
ਸੀ ਸਾਰਾ, ਜਿਹੜਾ ਕਿੰਨਾ ਜਿਹੜੇ ਸਫਾਈ ਨਹੀਂ ਹੋਈ ਸਾਰੀ।
ਦੇਵਾਂਗੇ ਜੀ।
ਇਹ ਹੈ ਜਤਿੰਦਰ ਜਲੂਰ।
ਮੈਂ ਪਹਿਲਾਂ ਦੱਸਿਆ ਸੀ ਲਾਲ ਜੀ ਗਰਗ,
ਸੇਠ ਜੀ,
ਆਓ ਤੁਸੀਂ ਅੱਗੇ ਹੋ ਯਾਰ ਸਾਰੇ।
ਅਸੀਂ ਜਿਹੜੇ ਬੰਦੇ ਮਰਦੇ ਆ ਬਾਈ, ਹਾਂ, ਜਿਹੜੇ ਉਰੇ ਮਰਦੇ ਨੇ, ਆਓ ਬਈ।
ਭਾਈ ਆਓ, ਆਓ ਭਾਈ ਆਓ।
ਲਾਲ ਜੀ ਗਰਗ।
ਇੱਧਰ ਕੀ ਆ? ਇੱਧਰ ਸਿਸਟਮ ਲੱਗਿਆ ਹੋਇਆ ਕੋਈ।
ਅੱਛਾ, ਇਹ ਸਤਿ ਸ਼੍ਰੀ ਅਕਾਲ।
ਬਾਈ ਥੋੜਾ ਜਿਹਾ ਨੀਵਾਂ ਕਰ ਲੈ, ਥੋੜਾ ਜਿਹਾ ਦੂਰ ਰਹਿ ਲਓ ਬਾਈ, ਸਾਰਿਆਂ ਦੇ ਸ਼ਾਟ ਵੱਜੀ ਜਾਣਗੇ ਯਾਰ। ਲਵਲੀ, ਥੋੜਾ ਜਿਹਾ ਬਾਈ ਪਿੱਛੇ ਰਹਿ, ਸ਼ਾਟ ਸਾਰਿਆਂ ਦੀ ਵੱਜ ਜਾਣਗੇ, ਨਹੀਂ ਫਿਰ ਉਹੀ ਗੱਲ ਹੈ, ਤੁਹਾਡੇ ਤੱਕ ਹੀ ਸੀਮਤ ਰਹਿ ਜੂ ਬਾਈ।
ਇਹ ਇੱਧਰ ਸਾਡਾ ਮਾਰਦੇ ਨੇ, ਦੋਨੇ ਪਾਸੇ ਟੁੱਟ ਕੇ ਮਾਰਦੇ ਜੀ ਸਾਨੂੰ।
ਥੋੜਾ ਜਿਹਾ
ਹਾਂਜੀ ਹਾਂ।
ਬਰਾਬਰ ਹੋ ਜਾਓ ਸਾਰੇ।
ਅੱਛਾ, ਇੱਕ ਪਾਸੇ ਤੋਂ ਜੀ ਹਰਿਆਣਾ ਐਨਓਸੀ ਨਹੀਂ ਦੇ ਰਿਹਾ, ਇਹਨੂੰ ਤਿਆਰ ਕਰਨ ਦਾ ਇਜਾਜ਼ਤ ਨਹੀਂ ਦੇ ਰਿਹਾ, ਕਹਿੰਦੇ ਨੇ ਜੋ ਕੋਰਟ 'ਚ ਪਤਾ ਲੱਗਦਾ। ਦੂਜੇ ਪਾਸੇ ਪਿੱਛੋਂ ਹਰਿਆਣੇ ਦਾ ਪਾਣੀ ਹੈ ਜੀ ਸਾਰਾ, ਪੂਰੇ ਬੰਨ ਕੇ ਸਾਨੂੰ ਮਾਰਦਾ। ਇਹਦਾ ਪਰਮਾਨੈਂਟ ਹੱਲ ਹੋਵੇ ਜੀ।
ਇੱਕ ਰਹਿ ਲੱਗੇ ਪੈਂਦਾ ਇਹਨਾਂ ਦੇ ਮੋਟਰਾਂ ਲਾਈਆਂ
ਹਾਂਜੀ ਹਾਂ।
ਇਹਨਾਂ ਤੇ ਜਾ ਕੇ ਲਾਸਟ ਪਿੰਡ ਉਹ ਹੈ ਜੀ ਆਪਣੇ ਪੰਜਾਬ ਦਾ।
ਦੇਖ ਰਹੇ ਹੋ ਲਾਈਵ ਤਸਵੀਰਾਂ।
ਤੁਰਿਆ ਚੱਲ, ਤੁਰਿਆ ਚੱਲ, ਤੁਰਿਆ ਚੱਲ।
ਸਾਬਕਾ ਟਰਾਂਸਪੋਰਟ ਮੰਤਰੀ ਅਮਰਿੰਦਰ ਸਿੰਘ ਰਾਜਾ ਵੜਿੰਗ ਉਹਨਾਂ ਦੇ ਨਾਲ।
ਨਹੀਂ, ਮੈਂ ਕਿਹਾ ਮੰਤਰੀ ਵੀ ਤੁਹਾਡਾ, ਇਹ ਤਾਂ ਇਹ ਕਹਿੰਦੇ ਮਹਿਕਮਾ ਆਪਣੇ ਮੰਤਰੀ ਕੋਲੇ ਹੈ, ਫੇਰ ਵੀ ਨਾਲ ਆਪਣਾ ਬੁਰਾ ਤੁਰਿਆ ਚੱਲ ਮਾੜਾ ਜਿਹਾ ਐ ਨਾ।
ਹਾਂਜੀ ਹਾਂਜੀ, ਸਾਡੇ ਮੰਤਰੀ ਦਾ ਹੀ ਫਿਰਦੇ।
2 ਲੱਖ ਦਾ ਤਾਂ ਪੱਲੇ ਤੇ ਤੇਲ ਫੂਕਦਾ ਜੀ ਉੱਥੇ ਟਰੈਕਟਰਾਂ ਦਾ ਪਾਣੀ ਕੱਢਣ ਵਾਸਤੇ।
ਫਸਲਾਂ ਤਾਂ ਕਰਕੇ ਹੱਲ ਕਰਿਆ ਜੀ। ਮੋਟਰਾਂ ਤੇ ਟਰੈਕਟਰ ਬਹੁਤ ਲਾਏ।
ਕੜੈਲ ਬਹੁਤ ਵੱਡੀ ਨਾ ਜੀ, ਕਿਉਂਕਿ ਗਾਫ ਟਾਈਪ ਬਣੀ ਵੀ ਹੈ, ਉਹ ਬਚਾ ਵੀ ਲੈਂਦੀ ਹੈ ਪਰ ਉਹ ਮਰਵਾ ਵੀ ਦਿੰਦੀ ਹੈ। ਇਹ ਕੁਦਨੀ ਦੀ ਟੀਮ ਹੈ ਜੀ, ਇਹ ਸਾਰੇ ਕੁਦਨੀ ਪਿੰਡ ਵਾਲੇ ਨੇ ਜੀ। ਸਰਪੰਚ ਸਾਹਿਬ ਨੇ ਹਾਂਡਾ, ਸੌਰੀ, ਹਾਂਡਾ ਕੁਦਨੀ ਸਾਰੇ। ਇਹ ਸਤਵੀਰ ਹੈ ਜੀ ਆਪਣੇ ਸਰਪੰਚ ਸਾਹਿਬ ਨੇ। ਇਹ ਸਾਰੇ ਪਿੰਡ ਦੀ ਟੀਮ ਹੈ ਜੀ। ਇਹ ਹਾਂਡਾ, ਕੁਦਨੀ, ਫੂਲ ਤੇ 5-10 ਪਿੰਡਾਂ ਦੀਆਂ ਜੀ ਇੱਧਰ ਖੜੇ ਆ ਇਹ ਜਿਹੜੇ ਨਾਲ ਹਰਿਆਣੇ ਦੇ ਕੁਝ ਲੋਕ
ਬਾਈ ਰਾਹੁਲ ਕਹੀਂ ਮੜਾ ਜਿਹਾ ਕਹਦੇ ਇੱਧਰ ਬੰਨ ਤੇ ਹੋ ਜਾਓ।
ਅੱਛਾ, ਤੁਹਾਡਾ ਆਪਸ ਵਿੱਚ ਕੰਪੀਟੀਸ਼ਨ ਚੱਲਦਾ ਰਹਿੰਦਾ ਹੈ?
ਆ।
ਨਹੀਂ ਆ ਬਾਈ ਮੈਨੂੰ ਲੰਘਣ ਨਹੀਂ ਦਿੰਦੇ।
ਉਹ ਦੂਜੇ ਪਾਸੇ ਉਹਨਾਂ ਆਪਣਾ ਬੰਦ ਤਿਆਰ ਕਰਨਾ ਹੁੰਦਾ, ਇੱਧਰ ਆਪਣੇ ਵਾਲੇ ਨੇ, ਫਿਰ ਉਹ ਦੋਵੇਂ ਪਾਸੇ।